ਲੋਕ ਸਭਾ ਚੋਣਾਂ ਨੂੰ ਵੇਖਦਿਆਂ ਹੋਇਆਂ ਜਿੱਥੇ ਉਮੀਦਵਾਰ ਆਪਣੀ ਆਪਣੀ ਜਿੱਤ ਦੀ ਦਾਅਵੇਦਾਰੀ ਠੋਕ ਰਹੇ ਹਨ, ਉੱਥੇ ਹੀ ਹੁਣ ਲੋਕ ਵੀ ਉਮੀਦਵਾਰਾਂ ਤੋਂ ਸਵਾਲ ਪੁੱਛ ਰਹੇ ਹਨ ਕਿ ਤੁਸੀਂ ਵੋਟਰਾਂ ਲਈ ਕੀ ਕੀਤਾ। ਜਦੋਂ ਕਿ ਵੋਟਰਾਂ ਨੂੰ ਹਰ ਵਾਰ ਲਾਰਿਆਂ ਵਿੱਚ ਰੱਖਿਆ ਜਾਂਦਾ ਹੈ ਕਿ ਅਸੀਂ ਵੋਟਰਾਂ ਨੂੰ ਨੌਕਰੀਆਂ ਅਤੇ ਹੋਰ ਰੁਜ਼ਗਾਰ ਦਿਆਂਗੇ, ਜਿਸ ਦੇ ਤਹਿਤ nabha ਬਲਾਕ ਦੇ ਪਿੰਡ ਰਾਮਗੜ੍ਹ ਵਿਖੇ ਪਿੰਡ ਵਾਸੀਆਂ ਵੱਲੋਂ ਪਿੰਡ ਦੇ ਐਂਟਰੀ ਗੇਟ ਉੱਤੇ ਹੀ ਬੈਨਰ ਲਗਾ ਦਿੱਤਾ ਹੈ ਕਿ ਜੇਕਰ ਕੋਈ ਵੀ ਉਮੀਦਵਾਰ ਵੋਟ ਲੈਣ ਆਵੇਗਾ ਤਾਂ ਇਹਨਾਂ ਛੇ ਸਵਾਲਾਂ ਦੇ ਜਵਾਬ ਦੇਵੇ ਅਤੇ ਫਿਰ ਹੀ ਉਮੀਦਵਾਰ ਵੋਟ ਲੈਣ ਦਾ ਹੱਕਦਾਰ ਹੋਵੇਗਾ। ਇਸ ਮੌਕੇ ਪਿੰਡ ਵਾਸੀ ਕੁਲਵਿੰਦਰ ਕੌਰ, ਲਖਵਿੰਦਰ ਕੌਰ ਅਤੇ ਸੁੰਦਰਪਾਲ ਨੇ ਕਿਹਾ ਕਿ ਅਸੀਂ ਪਿੰਡ ਦੇ ਦਾਖਲ ਹੁੰਦਿਆਂ ਸਾਰ ਹੀ ਇਹ ਬੈਨਰ ਇਸ ਕਾਰਨ ਲਗਾਏ ਹਨ ਕਿਉਂਕਿ ਉਮੀਦਵਾਰ ਵੋਟਾਂ ਲੈਣ ਤੋਂ ਬਾਅਦ ਜਿੱਤ ਕੇ ਪਿੰਡਾਂ ਦੇ ਵਿੱਚ ਨਹੀਂ ਆਉਂਦੇ। ਇਹਨਾਂ ਉਮੀਦਵਾਰਾਂ ਨੂੰ ਅਸੀਂ ਇਹਨਾਂ ਛੇ ਸਵਾਲਾਂ ਦੇ ਜਵਾਬ ਮੰਗੇ ਹਨ, ਜਿਸ ਵਿੱਚ ਰੁਜ਼ਗਾਰ ਪ੍ਰਾਪਤੀ, ਕਿਸਾਨੀ ਮਸਲੇ, ਨਰੇਗਾ ਕਾਮਿਆਂ ਦੇ ਮਸਲੇ, ਨਸ਼ਾ ਅਤੇ ਦਿਨੋਂ ਦਿਨ ਨੌਜਵਾਨਾਂ ਦਾ ਵਿਦੇਸ਼ਾਂ ਵੱਲ ਰੁਖ ਕਰਨਾ। ਇਹਨਾਂ ਸਭ ਸਵਾਲਾਂ ਦੇ ਜਵਾਬ ਲੈਣ ਉਪਰੰਤ ਜੋ ਉਮੀਦਵਾਰ ਇਹਨਾਂ ਸਭ ਸਵਾਲਾਂ ਦੇ ਜਵਾਬ ਦੇਵੇਗਾ, ਉਸ ਨੂੰ ਹੀ ਪਿੰਡ ਵਿੱਚ ਦਾਖਲ ਹੋਣ ਦਿੱਤਾ ਜਾਵੇਗਾ। ਤਾਂ ਵਾਕਈ nabha ਦੇ ਇਸ ਪਿੰਡ ਦੀ ਇੱਕ ਵੱਖਰੀ ਤਸਵੀਰ ਸਾਹਮਣੇ ਆਈ ਹੈ, ਕਿਉਂਕਿ ਵੋਟਰਾਂ ਦਾ ਅਧਿਕਾਰ ਵੀ ਹੈ। ਇਹ ਕਹਿ ਸਕਦੇ ਹਾਂ ਕਿ ਇਸ ਤਸਵੀਰਾਂ ਨੂੰ ਦੇਖ ਕੇ ਪਿੰਡਾਂ ਦੇ ਵੋਟਰ ਵੀ ਹੁਣ ਜਾਗਰੂਕ ਹੋਣ ਲੱਗੇ ਹੈ, ਆਪਣੇ ਆਗੂਆਂ ਤੋਂ ਸਵਾਲ ਕਰਨ ਲੱਗੇ ਹੈ। ਸਾਡਾ ਲੋਕਤੰਤਰ ਦੇ ਵਿੱਚ ਅਧਿਕਾਰ ਹੈ ਕਿ ਅਸੀਂ ਜੋ ਵੀ ਨੁਮਾਇੰਦੇ ਚੁਣਦੇ ਹਾਂ, ਉਹਨਾਂ ਤੋਂ ਅਸੀਂ ਸਵਾਲ ਪੁੱਛ ਸਕਦੇ ਹਾਂ, ਵੋਟਾਂ ਤੋਂ ਪਹਿਲਾਂ ਤੁਸੀਂ ਕਿਸ ਮੁੱਦੇ ਤੇ ਵੋਟ ਮੰਗ ਰਹੇ ਹੋ। ਜੋ ਇਸ nabha ਬਲਾਕ ਦੇ ਪਿੰਡ ਨੇ ਪਹਿਲ ਕੀਤੀ ਹੈ, ਵਾਕਈ ਇਹ ਸ਼ਲਾਘਾਯੋਗ ਹੈ। ਇਹ ਤਸਵੀਰਾਂ ਦੇਖ ਕੇ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਹੁਣ ਪੰਜਾਬ ਦਾ ਪਿੰਡਾਂ ਪਿੰਡਾਂ ਦਾ ਵੋਟਰ ਵੀ ਹੁਣ ਜਾਗਰੂਕ ਹੋ ਗਿਆ ਹੈ।
ਅਸੀਂ ਲੀਡਰਾਂ ਦਾ, ਜੋ ਵੀ ਉਮੀਦਵਾਰ ਸਾਡੇ ਪਿੰਡ ਦੇ ਵਿੱਚ ਆ ਰਿਹਾ, ਉਹਨਾਂ ਦਾ ਸਵਾਗਤ ਆ ਜੀ ਆਉਣ 'ਤੇ, ਪਰ ਸਾਡੇ ਕੁਛ ਸਵਾਲ ਨੇ ਜਿਨ੍ਹਾਂ ਦੇ ਜਵਾਬ ਕਾਫੀ ਲੰਮੇ ਸਮੇਂ ਤੋਂ ਕੋਈ ਨਹੀਂ ਕਰ ਰਿਹਾ, ਕੋਈ ਜਵਾਬ ਨਹੀਂ ਦੇ ਰਿਹਾ। ਅਤੇ ਹੁਣ ਤਾਂ ਦੇਖੋ ਤੁਸੀਂ, ਲੀਡਰ ਪਿੰਡਾਂ ਦੇ ਵਿੱਚ ਆਉਣ ਤੋਂ ਵੀ ਕਤਰਾਉਂਦੇ ਨੇ, ਉਹ ਉਹ ਮਾਹੌਲ ਹੋਇਆ ਪਿਆ। ਅਤੇ ਦੂਜਾ ਜਿਹੜਾ ਇੱਕ ਰੁਜ਼ਗਾਰ ਨੂੰ ਲੈ ਕੇ ਸਾਡੇ ਪਿੰਡਾਂ ਦੇ ਵਿੱਚ, ਰਾਮਗੜ੍ਹ ਦੇ ਵਿੱਚ ਉਹ ਕੀ ਕਰ ਰਹੇ ਨੇ ਵੀ ਪੂਰੇ ਪੰਜਾਬ ਦਾ ਹੀ ਮਾਮਲਾ ਇਹ। ਰੁਜ਼ਗਾਰ ਨੂੰ ਲੈ ਕੇ ਜਿਹੜਾ ਸਾਡਾ ਮੁੱਦਾ ਉੱਠਿਆ ਹੋਇਆ ਵੀ ਰੁਜ਼ਗਾਰ ਹੈ ਨਹੀਂ ਪੰਜਾਬ ਦੇ ਵਿੱਚ, ਕੋਈ ਰੁਜ਼ਗਾਰ ਨਹੀਂ, ਉਹਦੀ ਕੋਈ ਗੱਲ ਨਹੀਂ ਕਰ ਰਿਹਾ ਰੁਜ਼ਗਾਰ ਦੀ। ਬੇਰੁਜ਼ਗਾਰੀ ਦਿਨ ਪਰ ਦਿਨ ਵੱਧਦੀ ਜਾ ਰਹੀ ਆ ਅਤੇ ਬੇਰੁਜ਼ਗਾਰੀ ਹੋਣ ਦੇ ਨਾਲ ਨਾਲ ਤੁਸੀਂ ਦੇਖੋ ਵੀ ਨਸ਼ਿਆਂ ਦੀ ਲੱਥ-ਪੱਥ ਪਿੰਡਾਂ ਦੇ ਵਿੱਚ ਆਮ ਤੁਹਾਨੂੰ ਜਿਹੜੇ ਟਾਹਣੀਆਂ ਬਣਾਈ ਬੈਠੇ ਨੇ ਮੁੰਡੇ, ਜਦੋਂ ਕੰਮ ਨਹੀਂ, ਰੁਜ਼ਗਾਰ ਨਹੀਂ, ਤਾਂ ਉਹ ਨਸ਼ਿਆਂ ਵਾਲੀ ਉਹਦੇ 'ਤੇ ਜਾਂਦੇ ਨੇ। ਅਤੇ ਛੋਟੇ ਕਿਸਾਨ ਨੇ, ਕਿਸਾਨਾਂ ਦੀ ਵੀ ਆਪਾਂ ਜੇ ਗੱਲ ਕਰਦੇ ਹਾਂ, ਰੁਜ਼ਗਾਰ ਦੀ ਉਹ ਗੱਲ ਆ ਉਹਨਾਂ ਦੇ ਵੀ। ਤੁਸੀਂ ਇਹ ਦੇਖੋ ਵੀ ਕਿਸਾਨਾਂ ਨੂੰ ਜਿਹੜਾ ਮਨਰੇਗਾ ਤੋਂ ਵੀ ਲਾਭ ਮਿਲਣਾ, ਜਿਹੜਾ ਇੱਕ ਸਾਡੇ ਲਈ ਰੁਜ਼ਗਾਰ ਦਿੱਤਾ ਹੋਇਆ ਮਨਰੇਗਾ ਤੋਂ ਵੀ, ਮਨਰੇਗਾ ਰਾਹੀਂ ਵੀ ਉਹ ਉਹਨੂੰ ਵੀ ਉਥਲ ਪੁਥਲ ਕੀਤਾ ਹੋਇਆ ਉਹਨਾਂ ਨੇ, ਉਹ ਵੀ ਸਹੀ ਢੰਗ ਨਾਲ ਨਹੀਂ ਮਿਲ ਰਿਹਾ। ਕਿਸਾਨਾਂ ਨੂੰ ਵੀ ਉਹਦੇ ਤੋਂ ਲਾਭ ਮਿਲ ਸਕਦਾ, ਜਿਹੜੇ ਪੰਜ ਏਕੜ ਤੋਂ ਘੱਟ ਵਾਲੇ ਕਿਸਾਨ ਨੇ, ਉਹਨਾਂ ਲਈ ਉਹ ਮਤਲਬ ਕੀ ਰੁਜ਼ਗਾਰ ਆ ਉਹਨਾਂ ਲਈ, ਕਿ ਸਾਡੇ ਲੋਕਾਂ ਲਈ, ਸਾਡੇ ਪਿੰਡਾਂ ਲਈ। ਜਿਹੜਾ ਵੀ ਉਮੀਦਵਾਰ ਸਾਡੇ ਪਿੰਡ ਦੇ ਵਿੱਚ ਆ ਰਿਹਾ, ਅਸੀਂ ਉਹਨਾਂ ਨੂੰ ਇਹ ਸਵਾਲ ਲਿਖੇ ਹੋਏ ਨੇ, ਜੋ ਵੀ ਆਏਗਾ ਸਾਡੀ ਇਹ ਅਪੀਲ ਆ ਵੀ ਉਹ ਇਹ ਸਵਾਲਾਂ ਦੇ ਜਵਾਬ ਨਾਲ ਲੈ ਕੇ ਆਵੇ। ਨਸ਼ੇ 'ਚ ਲੱਥਪੱਥ ਨੇ ਜਿਹੜੇ ਮੁੰਡਿਆਂ ਨੇ ਅੱਜ ਤੱਕ ਬੁਢਾਪੇ ਮਾਂ-ਬਾਪ ਦਾ ਸਹਾਰਾ ਬਣਨਾ ਸੀ ਨੌਜਵਾਨਾਂ ਨੇ, ਉਹ ਅੱਜ ਮਾਂ-ਬਾਪ ਉਹਨਾਂ ਦਾ ਸਹਾਰਾ ਬਣ ਰਹੇ ਨੇ, ਉਹਨਾਂ ਨੂੰ ਦੇ ਰਹੇ ਨੇ ਉਹ ਖਾਣ ਨੂੰ। ਤੁਸੀਂ ਕਿਤੇ ਵੀ ਦੇਖ ਲਓ ਹਾਲਾਤ ਕੀ ਨੇ ਪਿੰਡ ਲਈ, ਰਾਮਗੜ੍ਹ ਲਈ ਉਹ ਕਰਨਗੇ ਕੀ ਉਮੀਦਵਾਰ ਜੋ ਵੀ ਆਉਣਗੇ, ਤੇ ਇਹ ਸਵਾਲ ਆਪਣੇ ਨਾਲ ਲੈ ਕੇ ਆਉਣ। ਕਿ ਬਸ ਚੌਹੱਤਰ ਸਾਲਾਂ ਤੋਂ ਅਸੀਂ ਦੱਬੇ ਕੁਚਲੇ ਆ, ਸਾਨੂੰ ਕੋਈ ਨਹੀਂ ਪੁੱਛ ਰਿਹਾ। ਅਸੀਂ ਹਰ ਵਾਰ ਉਹਨਾਂ ਦੀ ਗੱਲ ਸੁਣ ਕੇ ਉਹਨਾਂ ਨੂੰ ਇਕੱਠ ਉਹਨਾਂ ਨੂੰ ਇਕੱਠ ਦਿਖਾ ਕੇ ਲੀਡਰਾਂ ਦਾ, ਉਹ ਆਪਣੀ ਭਾਸ਼ਣ ਕਰਕੇ ਵਾਪਸ ਚਲੇ ਜਾਂਦੇ ਨੇ, ਤੁਹਾਡੇ ਲਈ ਇਹ ਕਰਾਂਗੇ, ਤੁਹਾਡੇ ਲਈ ਉਹ ਕਰਾਂ, ਉਹ ਜ਼ਬਾਨੀ ਗੱਲਾਂ ਨੇ। ਇਸ ਲਈ ਅਸੀਂ ਆਪਣਾ ਵਿਚਾਰ ਬਣਾਇਆ। ਚੌਦਾਂ ਅਪ੍ਰੈਲ ਨੂੰ ਡਾਕਟਰ ਅੰਬੇਡਕਰ ਦਾ ਜਨਮ ਦਿਨ ਸੀ, ਉੱਥੇ ਅਸੀਂ ਪਿੰਡ ਪੱਧਰ 'ਤੇ ਆਪਣਾ ਪਿੰਡ ਵਾਲਿਆਂ ਨੇ ਇਕੱਠ ਕਰਕੇ ਉੱਥੇ ਇਹ ਫੈਸਲਾ ਲਿਆ, ਜੇਕਰ ਕੋਈ ਵੋਟਾਂ ਲੈਣ ਲਈ ਆਉਂਦਾ ਸਾਨੂੰ ਸਵਾਲ ਜਵਾਬ ਕਰਨੇ ਚਾਹੀਦੇ। ਇਹ ਛੇ ਸਵਾਲ ਨੇ ਸਾਡੇ ਲਿਖੇ ਹੋਏ, ਤੁਸੀਂ ਬੈਨਰਾਂ ਰਾਹੀਂ ਉਹਨਾਂ ਨੂੰ ਦੇਖ ਸਕਦੇ ਹੋ। ਨਸ਼ਿਆਂ ਨੂੰ ਲੈ ਕੇ ਆ, ਰੁਜ਼ਗਾਰ ਨੂੰ ਲੈ ਕੇ ਆ, ਕਿਸਾਨਾਂ ਨੂੰ ਲੈ ਕੇ ਆ, ਜਿਹੜੇ ਆਪਣੇ ਵਿਦੇਸ਼ ਜਾ ਰਹੇ ਨੇ, ਪਿੰਡ ਛੱਡਣੇ ਕਿਉਂ ਪੈ ਰਹੇ ਨੇ ਬੱਚਿਆਂ ਨੂੰ, ਉਹ ਉਹਨਾਂ ਨੂੰ ਲੈ ਕੇ ਸਵਾਲ ਨੇ ਸਾਡੇ ਛੇ। ਨਹੀਂ ਅਸੀਂ ਵੋਟ ਦੇਖੋ ਜੋ ਸਾਡੇ ਛੇ ਸਵਾਲਾਂ ਦੇ ਜਵਾਬ ਤੇ ਖਰੇ ਉਤਰਨਗੇ ਉਹਨਾਂ ਨੂੰ ਵੋਟ ਪਾਵਾਂ।
ਮਤਲਬ ਸਾਡੀ ਵੀ ਉਮਰ ਤੀਹ ਪੈਂਤੀ ਸਾਲ ਦੀ ਹੋ ਚੁੱਕੀ ਆ, ਪਰ ਹਾਲੇ ਤੱਕ ਕੁਛ ਸਰਕਾਰ ਨੇ ਕੋਈ ਹੱਲ ਨਹੀਂ ਕੀਤਾ ਹੈਗਾ, ਹੈ ਨਾ। ਸਾਨੂੰ ਹੁਣ ਵੀ ਨਹੀਂ ਲੱਗਦਾ ਵੀ ਕਰੂਗੀ, ਪਰ ਜਿਹੜੀ ਸਾਡੀ ਹੁਣ ਅਸੀਂ ਨਿਊ ਜਨਰੇਸ਼ਨ ਅਸੀਂ ਉੱਠੇ ਹਾਂ, ਅਸੀਂ ਵੀ ਆਵਾਜ਼ ਉਠਾ ਰਹੇ ਹਾਂਗੇ। ਸਾਨੂੰ ਕੁਛ ਲੱਗਦਾ ਵੀ ਸਾਡੇ ਨਾਲ ਸੌ ਦੇ ਵਿੱਚੋਂ ਤੀਹ ਪਰਸੈਂਟ ਲੋਕ ਜੁੜ ਚੁੱਕੇ ਆ ਅਤੇ ਸਾਨੂੰ ਐਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸਾਡੇ ਨਾਲ ਹੋਰ ਵੀ ਜੁੜਨਗੇ, ਠੀਕ ਹੈ। ਪਰ ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਹੈ ਨਹੀਂ ਗੀ। ਬਾਕੀ ਜੇ ਜਿਹੜੀ ਵੀ ਹੁਣ ਕੋਈ ਵੀ ਸਰਪੰਚ ਮੈਂਬਰ ਜੋ ਸਰਕਾਰ ਕੋਈ ਉਮੀਦਵਾਰ ਉੱਠੂਗਾ ਤਾਂ ਸਾਡੇ ਛੇ ਸਵਾਲਾਂ ਦਾ ਪਹਿਲਾਂ ਜਵਾਬ ਦੇ ਦੇ, ਅਸੀਂ ਵੋਟ ਆਲਮੋਸਟ ਉਹਨਾਂ ਨੂੰ ਪਾਵਾਂਗੇ। ਚਲੋ ਜੇ ਕੋਈ ਰੁਜ਼ਗਾਰ ਹੋਊਗਾ ਇਹਦੇ ਏਰੀਏ ਦੇ ਵਿੱਚ, ਸਾਡੇ ਪਟਿਆਲੇ ਦੇ ਨਾਭੇ ਏਰੀਏ ਵਿੱਚ ਰੁਜ਼ਗਾਰ ਹੋਊਗਾ ਤਾਂ ਸਾਡੇ ਲੋਕ ਭੁੱਖੇ ਨਹੀਂ ਮਰਨਗੇ, ਸੱਥਾਂ ਦੇ ਵਿੱਚ ਬੈਠ ਕੇ ਤਾਂਸ ਨਹੀਂ ਖੇਡਣਗੇ, ਠੀਕ ਆ। ਜੇ ਕੰਮ ਦੇਊਗੀ ਸਰਕਾਰ ਸਾਨੂੰ ਅਤੇ ਸਾਡੇ ਬਜ਼ੁਰਗ ਲੋਕ ਨੇ ਜਿਹੜੇ ਮਨਰੇਗਾ ਦਾ ਉਹਨਾਂ ਨੂੰ ਲਾਭ ਮਿਲੇ ਸਾਨੂੰ। ਹੋਰ ਮਤਲਬ ਇਹ ਉਮੀਦਾਂ ਨੇ ਸਾਡੇ ਲਈ। ਸਾਨੂੰ ਸਾਨੂੰ ਇਹ ਆਟਾ ਦਾਲ ਸਕੀਮ ਇਹ ਨਹੀਂ ਚਾਹੀਦੀ, ਸਾਨੂੰ ਆਪਣਾ ਹੱਕ ਚਾਹੀਦਾ। ਸਾਨੂੰ ਚਾਹੀਦਾ ਵੀ ਅਸੀਂ ਕੰਮ ਕਰੀਏ, ਸਾਨੂੰ ਮਤਲਬ ਜੋਬ ਮਿਲੇ, ਘਰ 'ਚ ਹਰ ਇੱਕ ਨੂੰ ਇੱਕ ਇੱਕ ਮੈਂਬਰ ਨੂੰ ਜੋਬ ਮਿਲਣੀ ਚਾਹੀਦੀ ਆ ਔਰ ਮਜ਼ਦੂਰਾਂ ਨੂੰ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਗਾ, ਤਾਂ ਤਾਂ ਜੋ ਅਸੀਂ ਆਪਣੀ ਹੱਕ ਦੀ ਰੋਟੀ ਖਾ ਸਕੀਏ। ਪੰਜਾਬ ਦੇ ਵਿੱਚ ਫਰੀਡਮ ਅੱਛਾ ਹੋਊਗਾ ਤਾਂ ਅਸੀਂ ਨਵੀਂ ਪੀੜ੍ਹੀ ਬਾਹਰ ਕਿਉਂ ਜਾਵਾਂਗੇ? ਇਹ ਤਾਂ ਤੁਸੀਂ ਵੀ ਸਮਝਿਓ। ਫਰੀਡਮ ਇੱਥੇ ਕੁੜੀਆਂ ਨੂੰ ਰਾਤ ਨੂੰ ਦਿਨ 'ਚ ਵੀ ਕੰਮ ਕਰਨ ਦਾ ਮਤਲਬ ਮਾਹੌਲ ਨਹੀਂ ਵਧੀਆ ਹੈਗਾ, ਠੀਕ ਆ। ਕਿੰਨੇ ਕਿੰਨੇ ਰੇਪ, ਬਲਾਤਕਾਰ, ਬਹੁਤ ਕੁਛ ਹੋ ਰਿਹਾ ਗਾ, ਲੁੱਟ ਖੋਹ, ਅਤੇ ਇਸ ਲਈ ਤਾਂ ਸਾਡੀ ਜਿਹੜੀ ਜਨਰੇਸ਼ਨ ਆ ਇਸ ਕਰਕੇ ਤਾਂ ਬਾਹਰ ਜਾ ਰਹੀ ਕਿਉਂਕਿ ਉੱਥੇ ਫਰੀਡਮ ਬਹੁਤ ਅੱਛਾ ਹੈ।
ਉਮੀਦਵਾਰ ਤਾਂ ਤੁਸੀਂ ਇਹ ਦੇਖੋ ਸਰ, ਜਿੱਦਾਂ ਦੇ ਅਸੀਂ ਚੱਲੇ ਆਂਗੇ, ਪਹਿਲਾਂ ਕਾਂਗਰਸ ਪਾਰਟੀ ਹੁੰਦੀ ਸੀ, ਜਨਤਾ ਪਾਰਟੀ ਹੁੰਦੀ ਸੀ, ਦੋਏ ਪਾਰਟੀਆਂ ਹੁੰਦੀਆਂ, ਉਹ ਖਤਮ ਹੀ ਹੁੰਦੀਆਂ ਜਾਂਦੇ ਸਰ। ਇਹਨੇ ਕਿਹਾ ਵੀ ਮੈਂ ਹਜ਼ਾਰ ਰੁਪਈਆ ਦੇਊਂ ਭਗਵੰਤ ਮਾਨ ਨੇ, ਕਿਹੜਾ ਦਿੱਤਾ, ਕਿਹੜੀ ਬੀਬੀ ਨੂੰ ਦਿੱਤਾ ਗਾ? ਕਾਰਡ ਤਾਂ ਦੇ ਜਾਂਦੇ ਨੇ, ਵੋਟਾਂ ਲੈ ਜਾਂਦੇ ਨੇ। ਕਹਾਂ ਅਸੀਂ ਤਾਂ ਇਹੀ ਕਹਿਣਾ ਜੀ ਉਹਨਾਂ ਨੂੰ, ਜਿਹੜੇ ਸਵਾਲ ਨੇ ਸਾਡੇ ਪੂਰੇ ਕਰਨ ਉਹ, ਵੋਟਾਂ ਦੇਵਾਂਗੇ ਅਸੀਂ ਉਹਨਾਂ ਨੂੰ, ਉਹਨਾਂ ਨੂੰ ਦੇਵਾਂਗੇ।
ਹੂੰ ਫਿਰ ਜਿਹੜਾ ਪੂਰੇ ਕਰੂ ਉਹਨਾਂ ਨੂੰ ਦਓਗੇ। ਹਾਂ।
ਤਾਂ ਦੇਖਿਆ ਤੁਸੀਂ ਪਟਿਆਲਾ ਦੇ ਬਲਾਕ nabha ਦੇ ਪਿੰਡ ਰਾਮਗੜ੍ਹ ਵਿਖੇ ਜਿਸ ਤਰੀਕੇ ਦੇ ਨਾਲ ਪਿੰਡ ਵਾਸੀਆਂ ਵੱਲੋਂ ਆਗੂਆਂ ਦੇ ਲਈ ਇਹ ਸਵਾਲ ਛੇ ਖੜੇ ਕੀਤੇ ਗਏ ਨੇ, ਇਸ ਨੂੰ ਲੈ ਕੇ ਜੋ ਇਸ ਰਿਪੋਰਟ ਨੂੰ ਲੋਕ ਦੇਖ ਰਹੇ ਹਨ ਕੀ ਕਹਿਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।